ਇਹ ਗੱਲ ਸੁਣ, ਇੱਧਰ ਆ।
ਹਾਂਜੀ ਸਰ, ਆ ਗਈ ਜੇ।
ਬਿੱਲ ਸਾਰੇ ਕਰਤੇ ਰੈਡੀ?
ਹਾਂਜੀ, ਸਾਰੇ ਬਿੱਲ ਰੈਡੀ ਕਰਤੇ ਆ ਸਰ ਮੈਂ, ਤੇ ਮੈਂ ਫਾਈਲ 'ਚ ਵੀ ਲਾਤੇ ਆ। ਤੇ ਸਰ, ਅੱਜ ਮੈਂ ਨਾ ਥੋੜਾ ਜਿਹਾ ਛੇਤੀ ਜਾਣਾ ਵਾ ਤੇ ਇੱਕ ਬਿੱਲ ਰਹਿ ਗਿਆ ਵਾ। ਆਹ ਵਾਲਾ ਬਿੱਲ ਜਿਹੜਾ ਨਾ ਤੁਸੀਂ ਆਪੇ ਹੁਣ ਵੇਖ ਲੈਣਾ।
ਇਹਨੂੰ ਕਿਉਂ ਤੂੰ ਕੀਤਾ?
ਸਰ, ਅੱਜ ਮੈਂ ਨਾ ਲੇਟ ਹੋ ਗਈ ਕਾਫੀ, ਮੈਂ ਘਰ ਕਹਿ ਕੇ ਆਈ ਹਾਂ ਤੇ ਮੈਂ ਛੇਤੀ ਆ ਜਾਊਂਗੀ ਤੇ ਅੱਜ ਮੈਨੂੰ ਛੇਤੀ ਜਾਣ ਦਿਓ।
ਏਦਾਂ ਕੰਮ ਨਹੀਂ ਚੱਲਣਾ, ਸਾਰਾ ਕੰਮ ਜਿਹੜਾ ਰੈਡੀ ਕਰਕੇ ਰੋਜ਼ ਜਾਇਆ ਕਰੋ।
ਕੋਈ ਗੱਲ ਨਹੀਂ ਹੈ, ਕੱਲ ਤੋਂ ਸਰ ਜੀ ਮੈਂ ਸਾਰਾ ਕੰਮ ਟਾਈਮ ਨਾਲ ਕਰ ਦਿਆ ਕਰੂੰਗੀ, ਅੱਜ ਮੈਨੂੰ ਜਾਣ ਦਿਓ।
ਅੱਜ ਤੁਸੀਂ ਚੱਲ ਜਾਓ ਤੇ ਅੱਗੋਂ ਤੋਂ ਮੈਂ ਕੋਈ ਬਹਾਨਾ ਨਹੀਂ ਸੁਣਨਾ ਵੀ ਪੂਰਾ ਕੰਮ ਕਰਕੇ ਤੇ ਫਿਰ ਜਾਣਾ ਪਿਆ ਕਰਨਾ ਜੀ। ਅੱਜ ਤੁਹਾਨੂੰ ਦੇ ਦਾਂ ਛੁੱਟੀ ਤੇ ਅੱਗੋਂ ਤੋਂ ਬਹਾਨਾ ਨਹੀਂ ਮੈਂ ਕੋਈ ਸੁਣਨਾ ਜੀ।
ਚਲੋ ਠੀਕ ਹੈ ਸਰ। ਅੱਜ ਤੇ ਵਾਹਵਾ ਹੀ ਲੇਟ ਹੋ ਗਈ ਆ, ਆਟੋ ਮਿਲ ਜੇ ਹੁਣ ਟਾਈਮ ਨਾਲ ਤੇ ਟਾਈਮ ਨਾਲ ਘਰ ਪਹੁੰਚ ਜਾ। ਕੋਈ ਆਟੋ ਵੀ ਨਹੀਂ ਦਿਖਣ ਡਿਆ। ਮੰਮੀ ਨੇ ਅੱਜ ਮੈਨੂੰ ਜੀਣ ਨਹੀਂ ਦੇਣਾ। ਥੋੜਾ ਗਾਂਹ ਜਾ ਕੇ ਵੇਖਾਂ। ਦੀਦੀ ਆ।
ਭਾਬੀ, ਤੁਸੀਂ?
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ, ਠੀਕ ਠਾਕ ਹੋ?
ਬਸ ਵਧੀਆ। ਇੱਥੇ ਖੜੇ, ਕੀ ਗੱਲ ਅੱਜ?
ਉਹ ਬਸ ਮੈਂ ਨਾ ਆਟੋ ਉਡੀਕਦੀ ਪਈ ਆ ਤੇ ਹਜੇ ਤੱਕ ਕੋਈ ਆਉਣ ਨਹੀਂ ਡਿਆ ਤੇ ਮੈਂ ਲੇਟ ਅੱਗੇ ਬੜਾ ਹੋ ਗਈ ਹਾਂ।
ਤੇ ਘਰ ਹੀ ਜਾਣਾ ਹੁੰਦਾ ਸੀ ਨਾ?
ਹਾਂਜੀ, ਘਰ।
ਚਲ ਆ ਜਾਓ ਪਹਿਲੇ, ਮੈਂ ਛੱਡ ਆਉਣੀ ਤੁਹਾਨੂੰ।
ਉਹ ਨਹੀਂ ਨਹੀਂ ਦੀਦੀ, ਚੱਕਰ ਪਊਗਾ ਤੁਹਾਨੂੰ, ਰਹਿਣ ਦਿਓ।
ਉਹ ਕੋਈ ਗੱਲ ਨਹੀਂ, ਇਸੇ ਬਹਾਨੇ ਮੈਂ ਮੰਮੀ ਨੂੰ ਮਿਲ ਲੂੰਗੀ। ਘਰ ਸਾਡੇ ਅੱਜ ਮੇਰੀ ਮੰਮੀ ਹੈ ਨਹੀਂ, ਸੱਸ ਮੇਰੀ ਘਰ ਨਹੀਂ ਹੈਗੀ। ਅੱਛਾ। ਕੋਈ ਨਹੀਂ, ਵਿਹਲੀ ਆ ਮੈਂ।
ਚਲੋ ਠੀਕ ਹੈ ਦੀਦੀ।
ਤੁਹਾਨੂੰ ਵੀ ਕਿੰਨੀ ਵਾਰੀ ਕਿਹਾ ਵਾ, ਐਕਟਿਵਾ ਲੈ ਲਓ, ਅਰਮਾਨ ਨਾਲ ਐਕਟਿਵਾ ਤੇ ਜਾਇਆ ਕਰੋ।
ਇਹ ਤੇ ਗੱਲ ਤੁਸੀਂ ਸਹੀ ਕਹੀ ਹੈ ਦੀਦੀ।
ਤੁਸੀਂ ਇੱਕੋ ਗੱਲ ਕਹਿੰਦੇ ਰਹਿੰਦੇ, ਮੈਨੂੰ ਡਰ ਲੱਗਦਾ ਚਲਾਉਣ ਲੱਗਿਆ।
ਨਹੀਂ, ਹੁਣ ਮੈਂ ਨਾ ਇਹਨਾਂ ਨਾਲ ਗੱਲ ਕਰਕੇ ਲਊਂਗੀ।
ਚਲੋ ਠੀਕ ਹੈ, ਚਲੋ ਅੱਜ ਮੈਂ
ਆਹ ਤਾਂ ਬੜਾ ਵਧੀਆ ਹੋਇਆ ਤੁਸੀਂ ਆ ਗਏ।
ਵੇ ਕਿੰਨਾ ਟਾਈਮ ਹੋ ਗਿਆ, ਹੁਣ ਤੇ ਘਰ ਆਉਣ ਦਾ ਵੀ ਟਾਈਮ ਹੋ ਗਿਆ, ਅਜੇ ਤੱਕ ਨਹੀਂ ਆਈ। ਮੈਂ ਕਿਹਾ ਵੀ ਸੀ ਵੀ ਟਾਈਮ ਨਾਲ ਆ ਜੀਂ, ਮੇਰੇ ਭਰਾ ਨੇ ਆਉਣਾ ਵਾ, ਰੋਟੀ ਪਾਣੀ ਬਣਾਉਣਾ ਵਾ। ਸੁਣਦੀਆਂ ਕਿੱਥੇ ਆ? ਕਿੱਡੀ ਨੌਕਰੀ ਤੇ ਜਾਂਦੀ ਆ, ਕਿੱਡੀ ਅਫਸਰਾਣੀ ਬਣੀ, ਮੇਰੇ ਤੇ ਸਿਰ ਤੇ ਚੜ੍ਹੀ ਆ। ਹੈਂ, ਦੱਸ ਤੈਨੂੰ ਨਹੀਂ ਪਤਾ, ਬੁੱਢੀ ਮਾਂ ਵਾ, ਕੋਈ ਰੋਟੀ ਖਾਣੀ ਆ, ਕੋਈ ਪਾਣੀ ਪੀਣਾ ਵਾ, ਇੰਨਾ ਮੇਰਾ ਲੱਕ ਦੁਖਣ ਡਿਆ, ਕੋਈ ਫਿਕਰ ਨਾ ਫਾਕਾ ਇਹਨੂੰ। ਕਿੱਡੀ ਜੱਜ ਬਣੀ ਆ ਬੜੀ, ਵੀ ਮੈਨੂੰ ਤਨਖਾਹ ਲਿਆ ਕੇ ਫੜਾਉਣੀ ਇਹਨੇ।
ਤੇ ਥੱਕ ਗਈ ਅੱਜ ਤੇ।
ਟਾਈਮ ਵੱਲ ਵੇਖ ਲਾ ਉੱਧਰ।
ਓ ਮੰਮੀ।
ਕਦੋਂ ਦੀ ਨਿਕਲੀ ਇੱਥੋਂ?
ਮੰਮੀ, ਨਿਕਲੀ ਤੇ ਛੇਤੀ ਹਾਂ, ਅੱਜ ਕੋਈ ਆਟੋ ਨਹੀਂ ਸੀ ਮਿਲਣ ਡਿਆ ਤੇ ਮੈਂ ਤੇ ਹੋ ਗਈ ਬਾਹਲੀ ਲੇਟ ਤੇ ਉਸੇ ਆਟੋ ਲੱਭਦੇ ਟਾਈਮ ਲੱਗ ਗਿਆ। ਤੁਹਾਨੂੰ ਪਤਾ ਅੱਜ ਤੇ ਆਫਿਸ ਦਾ ਸਰ ਵੀ ਬੋਲਣ ਲੱਗ ਪਿਆ ਮੈਨੂੰ, ਕਹਿੰਦਾ ਤੇਰਾ ਤੀਜੇ ਦਿਨ ਦਾ ਹੀ ਪਖੰਡ ਹੁੰਦਾ ਵਾ ਕਿ ਛੇਤੀ ਜਾਣਾ ਘਰ, ਛੇਤੀ ਜਾਣਾ। ਸੱਚੀ।
ਬਹਾਨੇ ਤੇਰੇ ਕੋਲ ਬਥੇਰੇ ਆ, ਸਰ ਵੀ ਉਡੀਕਦਾ ਤੇ ਫਲਾਣਾ ਵੀ ਉਡੀਕਦਾ। ਮੈਨੂੰ ਤਾਂ ਸਰ ਸੁਰ ਦਾ ਪਤਾ ਨਹੀਂ। ਤੇ ਦੱਸ, ਤੈਨੂੰ ਨਹੀਂ ਪਤਾ ਵੀ ਰੋਟੀ ਵੀ ਖਾਣੀ ਕਿਤੇ, ਕਿੰਨਾ ਟਾਈਮ ਹੋ ਗਿਆ।
ਬਣਾ ਦਿੰਨੀ ਆ ਮੰਮੀ।
ਲੈ, ਮੇਰੀ ਧੀ ਵੀ ਆਈ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਗੁਰਜੀਤ?
ਮੇਰਾ ਵਧੀਆ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਹੈ?
ਠੀਕ ਹੈ ਪੁੱਤ ਮੇਰਾ ਵੀ।
ਕੀ ਗੱਲ ਆ, ਇੰਨਾ ਬੋਲੀ ਜਾਂਦੇ ਜੇ ਭਾਬੀ ਨੂੰ?
ਦੀਦੀ, ਮੈਂ ਪਾਣੀ ਲੈ ਕੇ ਆਈ।
ਜਾ ਜਾ, ਲਿਆ ਚਾਹ ਪਾਣੀ।
ਕੀ ਹੈ ਮੰਮੀ, ਤੁਸੀਂ ਹਰ ਵੇਲੇ ਭਾਬੀ ਦੇ ਦੁਆਲੇ ਹੋਏ ਰਹਿੰਦੇ ਜੇ।
ਨਹੀਂ, ਦੁਆਲੇ ਕੀ ਹੋਣਾ, ਤੂੰ ਵੀ ਉਹਦੇ ਵੱਲ ਦੀ ਆਉਂਦੀ ਹੋ ਗਈ ਆ। ਵੇ ਕਿੰਨਾ ਟਾਈਮ ਹੋ ਗਿਆ, ਸਵੇਰ ਦੀ ਮੈਂ ਰੋਟੀ ਖਾਧੀ ਆ, ਕਿੰਨੀ ਇਹ ਲੇਟ ਆਈ ਆ। ਇੰਨੇ ਵਜੇ ਹੁੰਦੀ ਹੈ ਨਾ ਆਫਿਸ ਬੰਦ ਦਾ।
ਦੱਸ, ਜਿਹੜੇ ਕੰਮ ਹੁੰਦੇ ਨੇ ਕਰਕੇ ਹੀ ਆਉਣੇ ਹੁੰਦੇ ਉੱਥੇ। ਇਹ ਤੇ ਹੈ ਨਹੀਂ ਕਿ ਸਾਨੂੰ ਜਾ ਕੇ ਬੈਠਿਆਂ ਨੂੰ ਕਿਤੇ ਤਨਖਾਹਾਂ ਮਿਲਦੀਆਂ। ਮੈਨੂੰ ਪਤਾ, ਮੈਂ ਵੀ ਕੰਮ ਕਰਦੀ ਨਾ, ਕਿੱਦਾਂ ਸਾਰੀ ਦਿਹਾੜੀ ਇੱਥੇ ਮੱਤ ਮਾਰ ਛੱਡਦੇ ਨੇ।
ਆ ਲਓ ਦੀਦੀ। ਪਾਣੀ।
ਬਹਿ ਜਾਓ ਭਾਬੀ, ਤੁਸੀਂ ਵੀ ਪੀ ਲੈਣਾ ਸੀ ਪਾਣੀ।
ਕੋਈ ਗੱਲ ਨਹੀਂ ਦੀਦੀ, ਬੈਠੋ।
ਤੇ ਧੁੱਪੇ ਵਿਚਾਰੇ ਖਲੋਤੇ ਸੀ, ਆਟੋ ਉਡੀਕਣ ਡਏ ਸੀ। ਵੀਰ ਨੂੰ ਵੀ ਕਿੰਨੀ ਵਾਰ ਕਿਹਾ ਐਕਟਿਵਾ ਲੈ ਦੇ, ਤੁਸੀਂ ਕਿਹੜਾ ਐਕਟਿਵਾ ਲੈ ਕੇ ਦੇਂਦੇ ਜੋ?
ਮੈਂ ਤੇ ਮੰਮੀ ਦੀਦੀ ਦੇ ਨਾਲ ਆਈ ਆ।
ਮੈਂ ਲੈ ਕੇ ਦੇਣੀ ਆ।
ਮੈਂ ਤਾਂ ਮੰਮੀ ਦੀਦੀ ਦੇ ਨਾਲ ਆਈ ਆ।
ਤੂੰ ਚੇਚਾ ਸੱਦਿਆ ਈ, ਤੂੰ ਮੈਨੂੰ ਘਰ ਛੱਡ ਆ।
ਨਹੀਂ ਨਹੀਂ ਮੰਮੀ, ਦੀਦੀ ਤਾਂ ਲੰਘਦੇ ਪਏ ਸੀ ਤੇ ਉਹਨਾਂ ਨੇ ਮੈਨੂੰ ਬਿਠਾ ਲਿਆ।
ਮੈਂ ਤਾਂ ਚੱਲੀ ਹਾਂ ਅੱਗੇ ਬਾਜ਼ਾਰ।
ਹਾਂ।
ਕਿਉਂਕਿ ਅੱਜ ਮੇਰੀ ਸੱਸ ਵੀ ਘਰ ਹੈ ਨਹੀਂ ਤੇ ਮੈਨੂੰ ਕੋਈ ਘਰ ਕੰਮ ਹੈ ਨਹੀਂ ਅੱਜ, ਤੇ ਮੇਰੇ ਕੋਲ ਟਾਈਮ ਫ੍ਰੀ ਸੀ ਤੇ ਮੈਂ ਕਿਹਾ ਚੱਲ ਅੱਗੇ ਸ਼ਾਪਿੰਗ ਕਰ ਆਉਂਦੀ, ਮਾਰਕੀਟ ਜਾਂਦੀ ਹਾਂ। ਤੇ ਮੈਨੂੰ ਤਾਂ ਉੱਥੇ ਭਾਬੀ ਖੜੇ ਮਿਲ ਗਏ ਰਸਤੇ ਦੇ ਵਿੱਚ। ਮੈਂ ਕਿਹਾ ਤੁਸੀਂ ਇੱਥੇ ਧੁੱਪੇ ਖੜੇ ਜੇ? ਤੇ ਕਹਿੰਦੇ ਕਿ ਅੱਜ ਮੈਂ ਜਲਦੀ ਘਰ ਜਾਣਾ ਤੇ ਅੱਜ ਆਟੋ ਨਹੀਂ ਮਿਲਣ ਡਿਆ। ਮੈਂ ਕਿਹਾ ਚਲ ਆਓ, ਤੁਹਾਨੂੰ ਮੈਂ ਨਾਲ ਛੱਡ ਆਉਂਦੀ, ਨਾਲੇ ਮੈਂ ਮੰਮੀ ਨੂੰ ਮਿਲ ਆਉਂਦੀ ਹਾਂ। ਦੱਸ, ਤੇ ਤੁਸੀਂ ਆਉਂਦੇ ਉਹਨਾਂ ਤੇ ਬਰਸਣ ਲੱਗ ਪਏ ਜੇ।
ਨਹੀਂ, ਬਰਸਣਾ ਕੀ ਆ, ਮੈਂ ਇਹਨੂੰ ਕਿਹਾ ਸੀ ਵੀ ਛੇਤੀ ਆ ਜੀਂ, ਅੱਜ ਤੇਰੇ ਮਾਮੇ ਨੇ ਆਉਣਾ ਸੀ।
ਤੇ ਮਾਮੇ ਨੇ ਆਉਣਾ ਮੈਨੂੰ ਵੀ ਪਤਾ ਵਾ, ਮਾਮਾ ਜੀ ਦਾ ਮੈਨੂੰ ਵੀ ਫੋਨ ਆਇਆ ਸੀ ਕਿ ਰਾਤ ਉੱਧਰ ਰਹਿ ਕੇ ਕੱਲ ਤੇਰੇ ਵੱਲ ਆਵਾਂਗੇ। ਤੇ ਉਹਨਾਂ ਤਾਂ ਰਾਤ ਨੂੰ ਆਉਣਾ ਨਾ। ਤੇ ਤੁਸੀਂ ਉਹ ਹੁਣੇ ਹੀ ਦੁਪਹਿਰ ਸਿਖਰ ਦੁਪਹਿਰੇ ਹੀ ਉਹਨੂੰ ਰੌਲਾ ਪਾਉਣਾ ਸ਼ੁਰੂ ਕਰ ਛੱਡਿਆ ਜੀ।
ਚੱਲ ਚੰਗਾ ਭੈਣੇ, ਚੱਲ ਪੁੱਤ ਬਹਿ ਜਾ ਤੂੰ, ਕੋਈ ਨਹੀਂ, ਥੱਕੀ ਆਈ ਐ। ਚੱਲ ਤੂੰ ਜਾ, ਉੱਠ, ਚਾਹ ਚੂ ਬਣਾ ਲਿਆ, ਮੇਰੀ ਧੀ ਵੀ ਤੇ ਨੌਕਰੀ ਤੋਂ ਹੀ ਆਈ ਐ।
ਠੀਕ ਆ ਮੰਮੀ, ਮੈਂ ਚਾਹ ਬਣਾਉਣੀ।
ਤੂੰ ਕੀ ਆਖੀ ਜਾਨੀ ਉਹਦੇ ਸਾਹਮਣੇ?
ਮੰਮੀ, ਤੁਸੀਂ ਇਦਾਂ ਹੀ ਬੋਲਦੇ ਰਹਿੰਦੇ ਜੇ, ਇਦਾਂ ਨਹੀਂ ਕਹੀਦਾ ਹੁੰਦਾ।
ਮੈਂ ਵੀ ਤਾਂ ਨੌਕਰੀ ਤੋਂ ਆਈ ਆ, ਮੈਂ ਕਿਹੜਾ ਉੱਥੇ ਵਿਹਲੀ ਬਹਿ ਕੇ ਆ ਗਈ ਆ। ਮੇਰਾ ਵੀ ਤੇ ਜੀ ਕਰਦਾ ਕੋਈ ਘਰ ਆਉਂਦਿਆਂ ਨੂੰ ਮੈਨੂੰ ਚਾਹ ਪਾਣੀ ਪੁੱਛ ਲਵੇ। ਚਲੋ ਕੰਮ ਤੇ ਮੈਂ ਹੀ ਕਰਨਾ ਵਾ, ਹੁਣ ਵੀ ਕਰਨਾ, ਥੋੜੀ ਦੇਰ ਤੱਕ ਵੀ ਕਰਨਾ। 5 ਮਿੰਟ ਕਿਤੇ ਰੈਸਟ ਨਹੀਂ ਲੈਣ ਦਿੰਦੇ, ਬਸ ਬੋਲਣਾ ਸ਼ੁਰੂ ਕਰ ਦਿੰਦੇ ਆ ਕਿ ਕੰਮ ਕੰਮ। ਕੁੜੀ ਵੀ ਤੇ ਇਹਨਾਂ ਦੀ ਨੌਕਰੀ ਕਰਦੀ ਆ, ਆਪਣੀ ਧੀ ਦਾ ਪਤਾ ਵਾ ਕਿ ਉਹ ਨੌਕਰੀ ਕਰਦੀ ਆ, ਪਰ ਨੂੰਹ ਦਾ ਨਹੀਂ ਪਤਾ। ਮੈਂ ਕਿਹੜਾ ਸ਼ੌਂਕ ਨੂੰ ਕਰਦੀ ਆ, ਮੈਂ ਵੀ ਤੇ ਤੁਹਾਡੇ ਮੁੰਡੇ ਦਾ ਹੀ ਹੱਥ ਵੰਡਾਉਣ ਡਈ ਆ, ਪਰ ਸਮਝਣ ਤੇ ਤਾਂ ਵਾ ਨਾ। ਆ ਲਓ ਦੀਦੀ ਚਾਹ।
ਤੇ ਨਾਲ ਬਸ ਆਹ ਲਿਆਈ?
ਮੰਮੀ, ਹੋਰ ਤੇ ਕੁਛ ਹੈਗਾ ਨਹੀਂ ਸੀਗਾ, ਇਹੀ ਨਮਕੀਨ ਹੀ ਹੈਗਾ ਸੀ, ਮੈਂ ਇਹੀ ਲੈ ਆਈ। ਬਸ ਮੈਂ ਲੱਗੀ ਆ, ਜੇ ਕਹਿੰਦੇ ਹੋ ਤਾਂ ਪਕੌੜੇ ਬਣਾ ਦਿੰਦੀ।
ਰਹਿਣ ਦੇ ਹੁਣ ਕੇ, ਹੁਣ ਕੀ ਪਕੌੜੇ ਬਣਾਉਣੇ, ਓਨੇ ਚਿਰ ਨੂੰ ਚਾਹ ਠੰਡੀ ਹੋ ਜਾਣੀ।
ਚੱਲ ਪੀ ਲੈ ਪੁੱਤ।
ਐ ਮੰਮੀ, ਪਕੌੜਿਆਂ ਦੀ ਤੁਸੀਂ ਗੱਲ ਕਰੀ ਜਾਂਦੇ, ਮੇਰੇ ਕੋਲ ਤੇ ਚਾਹ ਪੀਣ ਦਾ ਟਾਈਮ ਵੀ ਨਹੀਂ ਹੈਗਾ। ਮੈਂ ਤੇ ਆਪ ਘਰ ਜਾਣਾ ਛੇਤੀ, ਮੈਂ ਤੇ ਆਉਣਾ ਸੀ ਸ਼ਾਮੀ ਜਦੋਂ ਮਾਮਾ ਜੀ ਹੁਣਾਂ ਨੇ ਆਉਣਾ ਸੀ। ਇਹ ਤੇ ਮੈਂ ਕਿਹਾ ਚੱਲ ਨਾਲੇ ਭਾਬੀ ਨੂੰ ਛੱਡ ਆਵਾਂ, ਆਟੋ ਨਹੀਂ ਕੋਈ ਮਿਲਣ ਡਿਆ ਤੇ ਨਾਲੇ ਤੁਹਾਨੂੰ ਮਿਲ ਆਵਾਂ। ਮੇਰੇ ਤਾਂ ਚਾਹ ਪੀਣ ਦਾ ਵੀ ਟਾਈਮ ਹੈ ਨਹੀਂਗਾ।
ਓਹੋ ਪੁੱਤ, ਮੈਂ ਤਾਂ ਤਾਂ ਕਿਹਾ ਵਾ, ਸਵੇਰ ਦੀ ਆਫਿਸ ਆਈ ਆ, ਭੁੱਖੀ ਭਾਣੀ ਹੋਏਗੀ। ਮੈਂ ਕਿਹਾ ਚੱਲ ਪਕੌੜੇ ਬਣਾ ਲਾ, ਤੂੰ ਵੀ ਖਾ ਲੈਂਦੀ, ਉਹ ਵੀ ਖਾ ਲੈਂਦੀ।
ਭੁੱਖੀ ਭਾਣੀ ਹੋਏਗੀ?
ਤੇ ਹੋਰ ਸਵੇਰ ਦੀ ਆਈ ਆ।
ਤੇ ਕੀ ਗੱਲ, ਭਾਬੀ ਨੀ ਸਵੇਰ ਦੀ ਗਈ ਸੀ? ਉਹ ਨੀ ਭੁੱਖੀ ਭਾਣੀ ਸੀ ਕਿ ਉਹ ਆਉਂਦੇ ਰਸੋਈ 'ਚ ਵੜ ਕੇ ਤੇ ਪਕੌੜੇ ਬਣਾਉਣ ਲੱਗ ਪੈਂਦੀ? ਮਜ਼ਾ ਤਾਂ ਤਾਂ ਹੀ ਮੰਮੀ ਜੇ ਸਾਨੂੰ ਦੋਵਾਂ ਨੂੰ ਬਹਾ ਕੇ ਨਾ ਤੇ ਤੁਸੀਂ ਜਾਂਦੇ ਰਸੋਈ 'ਚ ਤੇ ਸਾਡੇ ਲਈ ਚਾਹ ਬਣਾ ਕੇ ਲਿਆਉਂਦੇ ਕਿ ਦੋਵੇਂ ਥੱਕੀਆਂ ਆਈਆਂ ਨੇ। ਜੇ ਮੈਂ ਨੌਕਰੀ ਤੋਂ ਆਈ ਆ ਨਾ ਤੇ ਨੌਕਰੀ ਤੋਂ ਉਹ ਵੀ ਆਈ ਆ। ਤੁਹਾਡਾ ਕੀ ਮਤਲਬ, ਅਸੀਂ ਦਫ਼ਤਰ 'ਚ ਬਹਿ ਕੇ ਆ ਜਾਂਦੀਆਂ ਵਾ? ਉਹ ਇੱਕ ਵਾਰੀ ਜਾ ਕੇ ਵੇਖੋ ਉੱਥੇ, ਖੂਨ ਪੀਣਾ ਲਿੱਤਾ ਹੁੰਦਾ ਉਹਨਾਂ ਨੇ। ਜਿੱਥੇ ਕਿਸੇ ਨੇ ਕਿ ਪੈਸੇ ਦੇਣੇ ਤੇ ਨਾ ਐਵੇਂ ਨਹੀਂ ਅਗਲੇ ਬਿਠਾ ਛੱਡਦੇ, ਕੰਮ ਕਰਾਉਂਦੇ ਬਥੇਰਾ। ਮੇਰਾ ਕੰਮ ਤਾਂ ਫਿਰ ਵੀ ਥੋੜਾ ਸੌਖਾ ਵਾ, ਉਹ ਭਾਬੀ ਦਾ ਤਾਂ ਸਾਰਾ ਦਿਨ ਕੰਪਿਊਟਰ ਤੇ ਆ, ਅੱਖਾਂ ਰਹਿ ਜਾਂਦੀਆਂ ਵਾ ਧੌਣ ਨੀਵੀਂ ਕਰ ਕਰਕੇ ਨਾ, ਆਹ ਧੌਣ ਪੀੜ ਹੋਣ ਲੱਗ ਪੈਂਦੀ। ਬਿੱਲ ਜਦੋਂ ਸੈੱਟ ਕਰਨੇ ਹੁੰਦੇ, ਬਣਾਉਣੇ ਹੁੰਦੇ ਆ, ਜਦੋਂ ਫਾਈਲਾਂ ਤਿਆਰ ਕਰਨੀਆਂ ਹੁੰਦੀਆਂ ਕੰਪਿਊਟਰ ਦੇ ਵਿੱਚ। ਤੇ ਮੇਰਾ ਤੇ ਫੇਰ ਕੰਪਿਊਟਰ ਦਾ ਕੰਮ ਨਹੀਂ, ਮੈਨੂੰ ਤਾਂ ਫੇਰ ਵਿੱਚ ਮਾੜਾ ਜਿਹਾ ਤੋਰਾ ਫੇਰਾ ਕੰਮ ਮਿਲ ਜਾਂਦਾ ਵਾ। ਤੇ ਤੁਸੀਂ ਕਹਿੰਦੇ ਜੇ ਕਿ ਭਾਬੀ ਨਹੀਂ ਥੱਕੀ, ਤੂੰ ਥੱਕੀ ਆ। ਉਹ ਉਹਨੂੰ ਆਈ ਨੂੰ ਇੱਕ ਗਲਾਸ ਪਾਣੀ ਦਾ ਹੀ ਪਿਆ ਦਿਆ ਕਰੋ, ਇੰਨਾ ਹੀ ਬਹੁਤ ਆ। ਉਹਨੇ ਖੁਸ਼ੀ ਖੁਸ਼ੀ ਤੁਹਾਡੇ ਅੱਗੇ ਪਿੱਛੇ ਭੱਜਣਾ ਵਾ ਕਿ ਮੇਰੀ ਸੱਸ ਇੰਨੀ ਚੰਗੀ, ਇੰਨੀ ਚੰਗੀ। ਤੁਹਾਨੂੰ ਪਤਾ, ਜਦੋਂ ਮੈਂ ਵੀ ਘਰ ਥੱਕੀ ਜਾਂਦੀ ਨਾ, ਮੈਨੂੰ ਵੀ ਜਾਂਦਿਆਂ ਨੂੰ ਇਹੋ ਕੁਛ ਹੀ ਹੁੰਦਾ, ਮੈਨੂੰ ਵੀ ਪਾਣੀ ਦਾ ਗਲਾਸ ਆਪੇ ਫੜ ਕੇ ਪੀਣਾ ਪੈਂਦਾ। ਮੇਰੀ ਸੱਸ ਵੀ ਨਾ ਤੁਹਾਡੇ ਵਾਂਗਰ ਇਦਾਂ ਹੀ ਬੋਲਦੀ ਮੈਨੂੰ।
ਕਿਉਂ, ਉਹ ਕਿਉਂ ਬੋਲਦੀ ਹੈ?
ਅੱਛਾ, ਹੁਣ ਤੁਹਾਨੂੰ ਦੁੱਖ ਲੱਗਾ ਉਹ ਕਿਉਂ ਬੋਲਦੀ ਆ? ਤੇ ਜਦੋਂ ਤੁਸੀਂ ਬੋਲਦੇ ਜੇ, ਕੀ ਗੱਲ ਉਹ ਨਾ ਆਪਣੀ ਮਾਂ ਨੂੰ ਦੱਸਦੀ ਹੋਗੀ? ਉਹਦੀ ਮਾਂ ਨੂੰ ਨਾ ਦੁੱਖ ਲੱਗਦਾ ਉਹ ਮੇਰੀ ਧੀ ਨੂੰ ਕਿੱਦਾਂ ਬੋਲਦੇ ਆ? ਜੇ ਉਹ ਕਮਾਈ ਕਰਨ ਨਿਕਲੀ ਆ ਤਾਂ ਤੁਹਾਡਾ ਹੀ ਘਰ ਬਣਾਉਣ ਡਈ ਆ, ਤੁਹਾਡੇ ਪੁੱਤ ਦਾ ਜੇ ਸਾਥ ਦੇਣ ਡਈ ਆ, ਮੋਢੇ ਨਾਲ ਮੋਢਾ ਜੋੜ ਕੇ ਲੱਗੀ ਆ, ਤੇ ਕੀ ਗੱਲ ਆ, ਤੁਹਾਨੂੰ ਹੀ ਸੁੱਖ ਆ?
ਮੰਮੀ, ਸਾਰੀਆਂ ਗੱਲਾਂ ਦੀ ਇੱਕ ਗੱਲ, ਮੈਨੂੰ ਇਹ ਗੱਲ ਦੱਸੋ, ਜਦੋਂ ਤੁਸੀਂ ਕਿਸੇ ਸਤਸੰਗ ਤੇ ਜਾਂਦੇ ਜੇ ਜਾਂ ਕਿਸੇ ਵਿਆਹ ਹੀ ਜਾਂਦੇ ਜੇ, ਸਾਰੀ ਦਿਹਾੜੀ ਲੱਥ ਜਾਂਦੀ, ਤੁਸੀਂ ਆਉਂਦਿਆਂ ਕੀ ਕਹਿੰਦੇ ਜੇ? ਮੈਂ ਤਾਂ ਅੱਜ ਬੜਾ ਥੱਕ ਗਈ, ਮੇਰੇ 'ਚ ਤਾਂ ਇੰਨੀ ਹਿੰਮਤ ਨਹੀਂ ਹੈਗੀ ਕਿ ਮੈਂ 5 ਮਿੰਟ ਵੀ ਖਲੋ ਜਾ। ਆਉਂਦਿਆਂ ਤੁਸੀਂ ਕਹਿੰਦੇ ਜੇ ਮੈਨੂੰ ਬੈੱਡ ਤੇ ਲੰਮੇ ਪੈਣ ਦੇ, ਮੇਰੇ ਲਾਗੇ ਨਾ ਕੋਈ ਆਏ, ਮੈਨੂੰ ਫਟਾਫਟ ਚਾਹ ਬਣਾ ਦੇ। ਮੰਮੀ, ਤੁਸੀਂ ਕਦੀ ਕਦਾਈ ਕਿਤੇ ਜਾਂਦੇ ਜੇ ਤਾਂ ਥੱਕ ਜਾਂਦੇ ਜੇ, ਅਸੀਂ ਤਾਂ ਰੋਜ਼ ਜਾਂਦੀਆਂ, ਸਾਨੂੰ ਤਾਂ ਥਕਾਵਟ ਹੁੰਦੀ ਹੁੰਦੀ ਹੈ। ਆਪਣੀ ਥਕਾਵਟ ਨਾ ਆਪਣੇ ਅੰਦਰ ਹੀ ਦੱਬ ਲਈਦੀ ਹੈ, ਕਿਸੇ ਨੂੰ ਮਹਿਸੂਸ ਨਹੀਂ ਹੋਣ ਦੇਈਦਾ। ਨਾਲੇ ਮੈਂ ਕਿਹੜਾ ਸ਼ੌਂਕ ਨੂੰ ਨੌਕਰੀ ਕਰਨ ਡਈ ਮੈਂ ਤੁਹਾਡੇ ਪੁੱਤ ਦਾ ਹੱਥ ਹੀ ਵੰਡਾਉਣ ਡਈ। ਜੇ ਅੱਜ ਕਾਰੋਬਾਰ ਸਹੀ ਚੱਲਣ ਡਿਆ ਹੁੰਦਾ ਤੇ ਉਹ ਮੈਨੂੰ ਕਦੀ ਨੌਕਰੀ ਤੇ ਨਾ ਭੇਜਦੇ। ਉਹਨਾਂ ਨੂੰ ਵੀ ਪਤਾ ਹੈ ਕਿ ਖਰਚਾ ਔਖਾ ਹੁੰਦਾ ਘਰ ਦਾ, ਇਸ ਕਰਕੇ ਉਹਨਾਂ ਨੇ ਮੈਨੂੰ ਕਿਹਾ ਚੱਲ ਤੂੰ ਜੋਬ ਕਰ ਲੈ, ਕਿ ਪੜ੍ਹੀ ਲਿਖੀ ਹੈ, ਕੋਈ ਗੱਲ ਨਹੀਂ। ਪਰ ਮੰਮੀ, ਅੱਜ ਤੁਸੀਂ ਦੀਦੀ ਨੂੰ ਜਦੋਂ ਕਿਹਾ ਨਾ ਮੇਰੀ ਧੀ ਥੱਕੀ ਆਈ, ਕੀ ਗੱਲ, ਮੈਂ ਤੁਹਾਡੀ ਧੀ ਨਹੀਂ?
ਨਹੀਂ ਪੁੱਤ, ਤੂੰ ਵੀ ਮੇਰੀ ਧੀ ਹੈ। ਇਹ ਤੇ ਮੈਂ ਸੋਚਿਆ ਹੀ ਨਹੀਂ ਵੀ ਜੇ ਧੀ ਆ ਥੱਕਦੀ ਆ ਤੇ ਨੂੰਹ ਵੀ ਥੱਕਦੀ ਹੋਊਗੀ। ਕੋਈ ਗੱਲ ਨਹੀਂ ਪੁੱਤ, ਅੱਗੇ ਤੋਂ ਨਹੀਂ ਮੈਂ ਤੈਨੂੰ ਕੁਛ ਵੀ ਕਹਿੰਦੀ।
ਮੰਮੀ, ਰੋਟੀ ਪਾਣੀ ਤੇ ਆਪਾਂ ਤਿਆਰ ਕਰ ਹੀ ਲੈਣਾ, ਸਿਰਫ ਆਉਂਦਿਆਂ ਇੱਕ ਅੱਧਾ ਘੰਟਾ ਹੀ ਨੂੰਹਾਂ ਨੂੰ ਮਿਲ ਜੇ ਨਾ, ਤੇ ਨੂੰਹਾਂ ਆਪੇ ਹੀ ਘਰ ਨੂੰ ਘਰ ਸਮਝਦੀਆਂ, ਉਹ ਕਿਉਂ ਕਲਪਣ? ਅੱਜ ਦੀਦੀ ਬੇਸ਼ੱਕ ਕਿਸੇ ਦੇ ਘਰ ਦੀ ਨੂੰਹ ਆ, ਤੁਹਾਡੀ ਧੀ ਆ, ਨੂੰਹਾਂ ਦਾ ਦੁੱਖ ਕੀ ਹੁੰਦਾ ਉਹ ਵੀ ਸਮਝਦੇ, ਤਾਂ ਹੀ ਉਹਨਾਂ ਨੇ ਮੇਰਾ ਸਾਥ ਦਿੱਤਾ।
ਚੱਲ ਪੁੱਤ।
ਵੇਖੋ, ਧੀ ਨੂੰ ਥਕਾਵਟ ਹੋਈ ਨਹੀਂ ਹੋਈ, ਇਹਦੇ ਨਾਲ ਮਾਂ ਨੂੰ ਕੋਈ ਫਰਕ ਨਹੀਂ ਪੈਣਾ, ਪਰ ਜਿਹੜੀ ਨੂੰਹ ਥੱਕੀ ਆਈ ਹੈ ਨਾ ਘਰ 'ਚ, ਉਹਦੇ ਨਾਲ ਤੁਹਾਨੂੰ ਬਹੁਤ ਫਰਕ ਪੈਣਾ ਵਾ। ਜੇ ਉਹਨੂੰ ਘੜੀ ਰੈਸਟ ਦੋਗੇ ਨਾ, ਕੱਲ੍ਹ ਨੂੰ ਉਹ ਵੀ ਤੁਹਾਡੀ ਸੇਵਾ ਕਰੂਗੀ। ਧੀ ਨੇ ਤਾਂ ਤੁਹਾਡੀ ਆ ਕੇ ਸੇਵਾ ਕਰਨੀ ਹੈ।
ਇਹ ਪੁੱਤ ਮੈਂ ਸੋਚਿਆ ਹੀ ਨਹੀਂ।
ਉਹੀ ਆ ਲਾਗੇ ਉਹਨੇ ਤੁਹਾਡੀ ਸੇਵਾ ਕਰਨੀ।
ਮੇਰੀ ਧੀ ਬੜੀ ਸਿਆਣੀ ਹੈ। ਹੈਂ? ਨਹੀਂ ਨਹੀਂ ਪੁੱਤ, ਅੱਗੇ ਤੋਂ ਤੂੰ ਇਹੋ ਜਿਹਾ ਕੁਛ ਨਹੀਂ ਮਨ ਚ ਲਿਆਉਣਾ ਹੈ। ਮੈਂ ਕੁਛ ਨਹੀਂ ਤੈਨੂੰ ਕਹਿਣਾ।
ਠੀਕ ਹੈ।
ਮੈਂ ਆਉਂਦਿਆਂ, ਹਾਂ, ਮੈਂ ਆਪਣੀ ਧੀ ਨੂੰ ਚਾਹ ਬਣਾ ਕੇ ਦਊਂਗੀ।
ਤੇ ਕੱਲ ਤੋਂ ਜਦੋਂ ਭਾਬੀ ਨੇ ਆਉਣਾ, ਆਉਂਦਿਆਂ ਚਾਹ ਦਾ ਕੱਪ ਤੁਸੀਂ ਬਣਾਉਣਾ।
ਹਾਂ।
ਚਲੋ ਦੀਦੀ, ਚਾਹ ਪੀਓ, ਠੰਡੀ ਹੋ ਗਈ।
ਚਲੋ।
ਚੱਲ ਪੀ ਲੈ ਹੁਣ ਬੇਬੇ ਚਾਹ।
ਨਹੀਂ, ਹੁਣ ਤੇ ਮੈਂ ਪੀ ਕੇ ਜਾਊਂਗੀ, ਮੇਰੀ ਭਾਬੀ ਨੇ ਬਣਾਈ ਆ।
ਹਾਂ ਹਾਂ, ਆਂਦੇ ਹੁੰਦੇ ਆ ਨਾ, ਬੰਦਾ ਵੱਡਾ ਨਹੀਂ ਹੁੰਦਾ, ਅਕਲ ਵੱਡੀ ਹੁੰਦੀ ਹੈ,
ਸਹੀ ਗੱਲ ਹੈ, ਕਈ
ਇਹ ਗੱਲ ਵੱਡੀ ਹੈ, ਸਹੀ ਗੱਲ
ਹੈਨਾ?
ਵਾਰੀ ਛੋਟਾ ਬੰਦਾ ਵੀ, ਛੋਟੀ ਉਮਰ ਵਾਲਾ ਵੀ ਵੱਡੇ ਇਨਸਾਨ ਨੂੰ ਮਦਦ ਦੇ ਜਾਂਦਾ ਵਾ।
ਹਾਂ।
ਦੇ ਦਿੰਦਾ।
ਚੱਲ ਪੁੱਤ, ਜੇ ਮੈਨੂੰ ਨਹੀਂ ਤੇ ਮੇਰੀ ਧੀ ਨੇ ਦੇ ਦਿੱਤੀ, ਚਲੋ ਕੋਈ ਗੱਲ ਨਹੀਂ।
ਚਲ ਕੋਈ ਨਹੀਂ, ਮਾਵਾਂ ਧੀਆਂ ਇੱਕ ਗੱਲ ਹੀ ਆ।
ਹਾਂ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।
ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਆ ਕਰੋ।
ਤੇ ਵੀਡੀਓ ਦੇ ਵਿੱਚ ਹੀ ਮੈਸੇਜ ਆ, ਵਾਕਈ ਹੀ ਨੌਵਾਂ ਨੂੰ ਧੀਆਂ ਸਮਝੋ। ਨੌਵਾਂ ਵੀ ਥੱਕਦੀਆਂ ਵਾ, ਜੇ ਉਹ ਜੌਬ ਤੇ ਜਾਂਦੀਆਂ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਆ ਕਰੋ, ਉਹ ਆਪਣੇ ਘਰ ਨੂੰ ਘਰ ਸਮਝਣਗੀਆਂ।
ਬਿਲਕੁਲ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਕਿਹੜੀ ਕਿਹੜੀ ਮੇਰੀ ਭੈਣ ਆ ਜਿਹਨੂੰ ਇਹ ਸਾਰਾ ਕੁਝ ਝੱਲਣਾ ਪੈਂਦਾ ਵਾ ਕਿ ਜੋਬ ਤੋਂ ਆਂਦੇ ਹੀ ਘਰਦਿਆਂ ਦੀਆਂ ਗਾਲਾਂ ਸੁਣਨੀਆਂ ਪੈਂਦੀਆਂ ਨੇ।
ਸਾਰਿਆਂ ਨੂੰ, ਹਾਂ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।